ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸੌਰੀ, ਥੋੜਾ ਗਲਾ ਖਰਾਬ ਹੋਇਆ, ਇਸ ਕਰਕੇ ਆਵਾਜ਼ ਬਦਲੀ ਹੋਈ ਆ। ਅਹ ਤਿੰਨ ਚਾਰ ਮੈਸੇਜਾਂ ਦੇ ਖਾਸ ਕਰਕੇ ਜਵਾਬ ਦੇਣੇ ਸੀ। ਇੱਕ ਮੈਸੇਜ ਸੀਗਾ ਕਿ ਅੱਜ ਕੱਲ੍ਹ ਟੂਰਿਸਟ ਵੀਜ਼ੇ ਤੇ ਆਉਣ ਦਾ ਫਾਇਦਾ ਆ, ਕੰਮ ਕੁਮ ਮਿਲ ਜਾਂਦਾ ਆ। ਦੇਖੋ, ਟੂਰਿਸਟ ਵੀਜ਼ਾ ਹੁੰਦਾ ਆ, ਤੁਸੀਂ ਇਸ ਕੰਟਰੀ 'ਚ ਘੁੰਮਣ ਫਿਰਨ ਆ ਰਹੇ ਹੋ, ਇਸ ਕੰਟਰੀ ਦੀ ਬਿਊਟੀ ਦੇਖਣ ਆ ਰਹੇ ਆ ਤੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆ ਆ ਰਹੇ ਆ, ਨਾ ਕਿ ਕੰਮ ਕਰਨ ਆ ਰਹੇ ਆ। ਟੂਰਿਸਟ ਵੀਜ਼ੇ ਤੇ ਕਲੀਅਰ ਲਿਖਿਆ ਹੁੰਦਾ ਨੋ ਵਰਕ, ਠੀਕ ਆ। ਬਾਕੀ ਜੇ ਕੋਈ ਦੋ ਨੰਬਰ 'ਚ ਇੱਧਰ ਉੱਧਰ ਮਾੜੇ ਮੋਟੇ ਹੱਥ ਪੈਰ ਮਾਰ ਲੈਂਦਾ, ਆਪ- ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿੰਦੇ, ਠੀਕ ਹੈ ਜੀ। ਤੇ ਬਾਕੀ ਉੱਦਾਂ ਤੁਸੀਂ ਕੰਮ ਕਰਨ ਦੀ ਪਰਮਿਸ਼ਨ ਨਹੀਂ ਹੁੰਦੀ। ਟੂਰਿਸਟ ਵੀਜ਼ਾ ਇੱਥੇ ਰਹਿ ਕੇ ਅੱਗੇ ਨਹੀਂ ਵੱਧਦਾ ਹੈਗਾ, ਵਾਪਸੀ ਜਾਣਾ ਪੈਂਦਾ ਆ, ਕੋਈ ਹੱਲ ਨਹੀਂ ਹੈਗਾ। ਇੱਕ ਅੱਧਾ ਪਰਸੈਂਟ ਚਾਂਸ ਹੁੰਦਾ ਬਹੁਤ ਜ਼ਿਆਦਾ ਕਿਸੇ ਕੇਸ ਵਿੱਚ ਕਿ ਉਹਦਾ ਕੋਈ ਹੱਲ ਹੋ ਜਾਵੇ ਜਾਂ ਕੋਈ ਵੀਜ਼ਾ ਮਿਲ ਜਾਵੇ। ਨੜਿਨਵੇਂ ਪਰਸੈਂਟ ਕੁਛ ਨਹੀਂ ਹੁੰਦਾ, ਜਾਂ ਦੋ ਨੰਬਰ ਜਾਂ ਵਾਪਸੀ ਜਾਣਾ ਪੈਂਦਾ ਆ। ਵੈਸੇ ਕਦੀ ਵੀ ਵੀਜ਼ਾ ਖਰਾਬ ਨਾ ਕਰੋ, ਵਾਪਸ ਮੁੜ ਜਾਓ, ਜ਼ਿਆਦਾ ਵਧੀਆ ਆ, ਠੀਕ ਹੈ ਜੀ। ਦੂਸਰਾ ਵਰਕ ਪਰਮਿਟ ਦੇ ਵਿੱਚ ਇਹ ਆ ਕਿ ਜੇ ਤੁਸੀਂ ਖੁਦ ਅਪਲਾਈ ਕਰਨਾ ਆ, ਤੁਸੀਂ ਚਾਹੁੰਦੇ ਆ ਕਿ ਤੁਸੀਂ ਕਿਸੇ ਨੂੰ ਪੈਸੇ ਨਹੀਂ ਦੇਣੇ, ਵਿਸ਼ਵਾਸ ਨਹੀਂ ਕਰਦੇ, ਤੁਸੀਂ ਪ੍ਰੋਪਰ ਸਾਡੇ ਤੋਂ ਜਾਣਕਾਰੀ ਲੈ ਕੇ, ਮੈਂ ਜਾਣਕਾਰੀ ਐਡਵਾਈਸ ਦੇਣ ਦੀ ਬਿਲਕੁਲ ਫ੍ਰੀ ਆ, ਕੋਈ ਫੀਸ ਨਹੀਂ। ਪ੍ਰੋਪਰ ਜਾਣਕਾਰੀ ਅਹ, ਲੈ ਕੇ ਤੁਹਾਡਾ ਇੱਥੇ ਕੋਈ ਰਿਸ਼ਤੇਦਾਰ ਆ, ਭੈਣ ਭਰਾ ਆ, ਫਰੈਂਡ ਸਰਕਲ ਆ, ਚਾਚਾ ਤਾਇਆ, ਮਾਸੀ ਮਾਸੜ, ਕੋਈ ਵੀ ਆ ਜੋ ਤੁਹਾਡੀ ਹੈਲਪ ਕਰਦੇ ਆ ਵਰਕ ਪਰਮਿਟ ਅਪਲਾਈ ਕਰਨ 'ਚ, ਉਹਨਾਂ ਤੋਂ ਵੀ ਅਪਲਾਈ ਕਰਾ ਸਕਦੇ ਆ। ਜੋ ਤੁਸੀਂ ਫੀਸਾਂ ਦੇਣੀਆਂ, ਉਹ ਸਿੱਧੀਆਂ ਫੀਸਾਂ ਇਮੀਗ੍ਰੇਸ਼ਨ ਨੂੰ ਦੇ ਸਕਦੇ ਆ, ਠੀਕ ਆ ਜੀ। ਤੇ ਇਸ ਤਰ੍ਹਾਂ ਵੀ ਤੁਸੀਂ ਵਰਕ ਪਰਮਿਟ ਅਪਲਾਈ ਕਰ ਸਕਦੇ ਆ। ਜੇ ਸਾਡੇ ਤੇ ਵਿਸ਼ਵਾਸ ਕਰਦੇ ਆ, ਸ- ਸਾਡੇ ਤੋਂ ਕਰਾ ਸਕਦੇ। ਫੀਸਾਂ ਭਾਵੇਂ ਰਿਸ਼ਤੇਦਾਰਾਂ ਤੋਂ ਕਰਾਓ ਤੇ ਭਾਵੇਂ ਸਾਡੇ ਤੋਂ ਕਰਾਓ, ਫੀਸ ਤਾਂ ਸਾਢੇ ਚੌਦਾਂ ਸੌ ਪਾਉਂਡ ਪਹਿਲਾਂ ਹੀ ਦੇਣੀ ਪੈਂਦੀ ਆ, ਠੀਕ ਹੈ ਜੀ। ਉਹ ਤਾਂ ਪਹਿਲਾਂ ਹੀ ਦੇਣੀ ਪੈਂਦੀ ਆ। ਤੇ ਬਾਕੀ ਅਹ, ਜੇ ਕਈ ਕਹਿੰਦੇ ਆ ਕਿ ਜੇ ਅਸੀਂ ਆ ਗਏ ਤੇ ਕੀ ਅਸੀਂ ਫੈਮਿਲੀ ਬੁਲਾ ਸਕਦੇ ਹਾਂ? ਦੇਖੋ, ਇੰਗਲੈਂਡ ਦੇ ਵਿੱਚ ਵੈਸੇ ਵੀ ਫੈਮਿਲੀ ਬੁਲਾਉਣੀ ਬਹੁਤ ਔਖੀ ਹੁੰਦੀ ਆ। ਪਿੱਛੇ ਜਿਹੇ ਇੰਨੀਆਂ ਡਿਪੈਂਡੈਂਟ ਡਿਪੁੰਡੈਂਟ ਖੋਲ੍ਹੇ ਸੀਗੇ, ਕੇਅਰ ਹੋਮ ਦੇ ਨਾਲ, ਸਟੂਡੈਂਟ ਦੇ ਨਾਲ ਡਿਪੈਂਡੈਂਟ ਲੈ ਆਓ, ਪਰ ਉਹ ਵੀ ਬੰਦ ਕਰਤੇ। ਹੁਣ ਤਾਂ ਅੱਗੇ ਤੋਂ ਡਿਪੈਂਡੈਂਟਾਂ ਨੂੰ ਵੀਜ਼ਾ ਵੀ ਨਹੀਂ ਦੇ ਰਹੇ ਤੇ ਉਹ ਵੀ ਬੜਾ ਇਹਨੇ ਔਖਾ ਕਰ ਦਿੱਤਾ ਆ। ਇਸ ਕਰਕੇ ਦੇਖੋ, ਆਪਾਂ ਹਮੇਸ਼ਾ ਸਲਾਹ ਦੇਵਾਂਗੇ ਸਹੀ, ਜੋ ਸੱਚ ਆ, ਮਸਾਲਾ ਨਹੀਂ ਲਾਉਣਾ, ਝੂਠ ਨਹੀਂ ਬੋਲਣਾ। ਕੇਸ ਲੈਣ ਵਾਸਤੇ ਜਾਂ ਤੁਹਾਨੂੰ ਗਲਤ ਸਲਾਹਾਂ ਦੇ ਦਈਏ, ਤੁਸੀਂ ਆਹ ਕੇਸ ਪਾ ਲਓ, ਆਹ ਕੇਸ ਪਾ ਲਓ, ਤੁਹਾਡੀ ਜ਼ਿੰਦਗੀ ਖਰਾਬ ਹੋ ਜਾਵੇ, ਵੀਜ਼ੇ ਖਰਾਬ ਹੋ ਜਾਣ, ਪੈਸੇ ਖਰਾਬ ਹੋ ਜਾਵੇ, ਉਹ ਕੰਮ ਕਦੀ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਜੋ ਕਾਨੂੰਨ ਦੇ ਹਿਸਾਬ ਨਾਲ ਉਹੀ ਦੱਸਾਂਗੇ, ਉਹੀ ਜਾਣਕਾਰੀ ਦੇਵਾਂਗੇ। ਤੇ ਬਾਕੀ thank you. ਇੱਕ ਅੱਧੇ ਦਿਨ ਤੇ ਅਹ, ਬਹੁਤ ਵਧੀਆ ਵੀਡੀਓ ਲੈ ਕੇ ਆਉਂਗਾ, ਥੋੜਾ ਗਲਾ ਗੁਲਾ ਠੀਕ ਹੋ ਜਾਊਗਾ। ਤੇ ਬਾਕੀ ਇਸ ਇੰਸਟਾ ਤੇ ਮੈਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨੂੰ ਅਹ, ਜਵਾਬ ਦੇਣ ਦੀ, ਕਿਉਂਕਿ ਐਕਚੁਅਲੀ ਮੈਂ ਦਸ ਬਾਰਾਂ ਦਿਨ ਬਿਮਾਰ ਹਾਂ, ਜਿਹਦੇ ਕਰਕੇ ਮੈਸੇਜ ਬਹੁਤ ਜਮ੍ਹਾਂ ਹੋ ਗਏ ਆ। ਤੇ ਕਿਸੇ ਨੇ ਗੁੱਸਾ ਨਹੀਂ ਕਰਨਾ, ਜਵਾਬ ਆਨਸਰ ਮੈਂ ਸਾਰਿਆਂ ਨੂੰ ਦਊਂਗਾ। Thank you, Sat Sri ਅਕਾਲ, ਆਪਣਾ ਖਿਆਲ ਰੱਖਿਓ ਸਾਰੇ।